ਜਿਹੜੇ ਕੂਲਰ ਆ ਉਹ ਵੀ ਹਫ਼ਤੇ ਬਾਅਦ ਸਾਫ਼ ਕਰਨੇ ਹੁੰਦੇ ਆ, ਉਹਨਾਂ ਦਾ ਪਾਣੀ ਚੇਂਜ ਕਰਨਾ ਹੁੰਦਾ ਆ। ਪਾਣੀ ਹਫ਼ਤੇ ਬਾਅਦ ਪਾਣੀ ਇੱਕ ਦਿਨ ਰੱਖ ਲਓ, ਸ਼ੁੱਕਰਵਾਰ ਸੀ ਤਾਂ ਵੈਸੇ ਸ਼ੁੱਕਰਵਾਰ ਦੀ ਸ਼ੁੱਕਰਵਾਰ ਰੱਖਿਆ, ਇੱਕ ਦਿਨ ਰੱਖ ਲਓ ਵੀ ਪਾਣੀ ਇਹ ਚੇਂਜ ਕਰਨਾ ਹੀ ਕਰਨਾ ਆ। ਹਫ਼ਤੇ ਬਾਅਦ ਪਾਣੀ ਚੇਂਜ ਕਰੋ ਤਾਂ ਪਾਣੀ ਡੋਲ ਕੇ ਕੂਲਰ ਨੂੰ ਐਨ ਕੱਪੜੇ ਕੁੱਪੜੇ ਨਾਲ ਸੁਕਾ ਕੇ ਧੁੱਪੇ, ਫੇਰ ਦੁਬਾਰਾ ਨਵਾਂ ਪਾਣੀ ਪਾਓ ਉਹਦੇ ਵਿੱਚ। ਇਸ ਜਿਹੜੇ ਪਿੱਛੇ ਫਰਿੱਜ ਦੀ ਟਰੇ ਆ, ਉਹ ਹਫ਼ਤੇ ਬਾਅਦ ਪਾਣੀ ਚੇਂਜ ਕਰਨਾ ਆ, ਦੇਖਣਾ ਉਹਦੇ ਵਿੱਚ ਪਾਣੀ ਖੜ੍ਹਾ ਨਹੀਂ ਹੋਣਾ ਚਾਹੀਦਾ। ਅਤੇ ਉਹਨੂੰ ਐ ਜੇ ਨਹੀਂ ਉਹ ਖੁੱਲ੍ਹਦੀ ਤੁਹਾਡੇ ਕੋਲ, ਵੈਸੇ ਹੀ ਕਾਸੇ ਕੱਪੜੇ ਨਾਲ ਸੁਕਾ ਲਓ ਉਹਨੂੰ। ਅਤੇ ਬਾਕੀ ਬੱਚਿਆਂ ਨੂੰ ਵੀ ਆਪਣੇ ਨੂੰ ਦੱਸਣਾ ਵੀ ਸ਼ਾਮ ਨੂੰ ਖੇਲਣ ਜਦੋਂ ਜਾਂਦੇ ਆ ਤਾਂ ਉਹਨਾਂ ਦੇ ਪੂਰੀਆਂ ਬਾਹਾਂ ਦੇ ਕੱਪੜੇ ਪਾਓ ਅਤੇ ਆਪਣੇ ਜਾਲੀਆਂ ਵਾਲੇ ਦਰਵਾਜ਼ੇ ਲਾ ਕੇ ਰੱਖੋ। ਮੱਛਰ ਮਤਲਬ ਇਹ ਆ ਵੀ ਮੱਛਰ ਕੱਟੇ ਨਾ ਤੁਹਾਨੂੰ।
ਤੁਹਾਡਾ?
ਰਣਜੀਤ ਕੌਰ।
ਹਾਂਜੀ ਰਣਜੀਤ ਕੌਰ ਜੀ, ਤੁਸੀਂ ਦੱਸੋ ਕਿ ਅੱਜ ਜੋ ਮੈਡਮ ਨੇ ਤੁਹਾਨੂੰ ਸਮਝਾਇਆ ਕਿ ਜਿਹੜਾ ਡੇਂਗੂ ਹੈਗਾ ਇਹ ਇੱਕ ਇੱਦਾਂ ਦਾ ਮੱਛਰ ਹੈਗਾ ਆ, ਜਦੋਂ ਕਿਸੇ ਦੇ ਇਹ ਤਕਰੀਬਨ ਲੜ ਜਾਂਦਾ ਤਾਂ ਬੜੀ ਸਮੱਸਿਆ ਆਉਂਦੀ ਆ, ਤੁਹਾਨੂੰ ਕੀ ਸਮਝ ਆਈ ਆ ਇਹਨਾਂ ਦੀ ਗੱਲ ਕੀਤੀ ਹੋਈ?
ਹਾਂਜੀ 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 ਹਾਂਜੀ। ਸਾਨੂੰ ਇਹਨਾਂ ਨੇ ਮੈਡਮ ਦੀ ਗੱਲ ਦੀ ਇਹ ਸਮਝ ਲੱਗੀ ਕਿ ਕੋਈ ਟੁੱਟਾ ਭਾਂਡਾ ਨਾ ਕੋਠੇ 'ਤੇ ਰੱਖੋ, ਟਾਇਰ ਟੂਰ ਵਿੱਚ ਪਾਣੀ ਨਾ ਖੜਾ ਹੋਣ ਦਿਓ, ਗਮਲੇ 'ਚ ਪਾਣੀ ਨਾ ਰੱਖੋ, ਕੂਲਰ ਨੂੰ ਸਾਫ਼ ਰੱਖੋ, ਫਰਿੱਜ ਦਾ ਆਲਾ ਦੁਆਲਾ ਸਾਫ਼ ਰੱਖੋ, ਬੱਚਿਆਂ ਦੇ ਪੂਰੇ ਕੱਪੜੇ, ਟੀ ਸ਼ਰਟ ਵਗੈਰਾ ਪਾਓ ਪੂਰੀ ਬਾਂਹ ਦੀ, ਤਾਂ ਕਿ ਡੇਂਗੂ ਮੱਛਰ ਤੋਂ ਰੋਕਥਾਮ ਹੋ ਸਕੇ।
ਹਾਂ, ਟੀ-ਸ਼ਰਟਾਂ ਵਗੈਰਾ ਪਾਓ। ਇਹ ਇੱਦਾਂ ਤਾਂ ਨਹੀਂ ਹੈਗਾ ਕਿ ਤੁਸੀਂ ਕਹਿ ਦਿੱਤਾ ਕਿ ਤੁਹਾਡੇ ਆਪਣੇ ਘਰ ਦੇ ਵਿੱਚ ਟੁੱਟੇ ਭਾਂਡੇ ਉੱਪਰ ਰੱਖੇ ਹੋਣ?
ਨਹੀਂ, ਹੈ ਨਹੀਂ ਸਰ, ਅਸੀਂ ਰੱਖਿਆ ਹੀ ਨਹੀਂ ਕੋਈ, ਅਸੀਂ ਨਹੀਂ ਸਰ ਰੱਖਿਆ ਇੱਦਾਂ ਦਾ।
ਮਤਲਬ ਤੁਸੀਂ ਪੂਰਾ ਤੁਸੀਂ ਪੂਰਾ ਧਿਆਨ ਰੱਖਦੇ ਧਿਆਨ ਰੱਖਦੇ ਹੈਗੇ ਆ, ਹਨਾ?
ਹਾਂਜੀ ਹਾਂਜੀ। ਹਾਂਜੀ।
ਇਹ ਜੇ ਤੁਸੀਂ ਕੰਮ ਕੀ ਕਰਦੇ ਆ ਇੱਥੇ ਵੈਸੇ?
ਅਸੀਂ ਨਰੇਗਾ 'ਚ।
ਨਰੇਗਾ ਨਰੇਗਾ ਦਾ ਕੰਮ ਕਰਦੇ ਆ।
ਹਾਂਜੀ।
ਹੁਣ ਤੁਹਾਨੂੰ ਅੱਜ ਮੈਡਮ ਨੇ ਜਿਹੜਾ ਦੱਸਿਆ ਕਿੱਦਾਂ ਲੱਗਾ ਤੁਹਾਨੂੰ?
ਹਾਂਜੀ, ਵਧੀਆ ਲੱਗਾ।
ਵਧੀਆ। ਇੱਦਾਂ ਇਹ ਧਿਆਨ ਰੱਖੋਗੇ ਨਾ?
ਹਾਂਜੀ ਹਾਂਜੀ।
ਠੀਕ ਹੈ। ਜਿਹੜਾ ਹੈਗਾ ਕਿ ਮੈਂ ਪਿੰਡ ਬਹਾਰਾ ਵਿੱਚ ਖੜਾ ਆ, ਜਿੱਥੇ ਇੱਥੇ ਡੇਂਗੂ ਡੇ ਮਨਾਇਆ ਗਿਆ, ਉੱਥੇ ਹੀ ਨਰੇਗਾ ਦੇ ਜਿਹੜੇ ਆ ਮੈਨੂੰ ਇੱਥੇ ਘਰ ਮਿਲ ਗਏ ਹੈਗੇ ਆ, ਇਹਨਾਂ ਨਾਲ ਵੀ ਥੋੜ੍ਹੀ ਬਹੁਤੀ ਗੱਲ ਕਰ ਰਹੇ ਆ। ਤੁਹਾਡਾ ਕੀ ਨਾਮ ਆ ਜੀ?
ਬੂਟਾ ਰਾਮ।
ਹਾਂਜੀ ਬੂਟਾ ਰਾਮ, ਕਿਹੜਾ ਪਿੰਡ ਆ?
ਕਮਾਮ।
ਕਮਾਮ। ਕਮਾਮ ਤੋਂ ਆਨੇ ਆ?
ਹਾਂਜੀ।
ਅੱਛਾ, ਇਹ ਕਾਹਦਾ ਕੰਮ ਕਰਦੇ ਤੁਸੀਂ?
ਨਰੇਗਾ ਦਾ।
ਨਰੇਗਾ ਦਾ ਕੰਮ ਕਰਦੇ ਆ।
ਹਾਂਜੀ।
ਅੱਛਾ, ਜਿਹੜਾ ਤੁਸੀਂ ਨਰੇਗਾ ਦਾ ਕੰਮ ਕਰਦੇ ਹੈਗੇ, ਕਿੰਨੇ ਘੰਟੇ ਕਰਦੇ ਆ?
ਇਹ ਦੇਖੋ ਜੀ, ਅਸੀਂ ਸਾਢੇ ਕੁ ਅੱਠ ਆ ਜਾਈਦਾ ਆ।
ਹਾਂ, ਅੱਛਾ,
ਪੰਜ ਵਜੇ ਤੱਕ ਕਰੀਦਾ।
ਅੱਠ ਵਜੇ ਤੋਂ ਪੰਜ ਵਜੇ ਤੱਕ।
ਅੱਠ ਤੋਂ ਪੰਜ ਵਜੇ ਤੱਕ ਆ ਜਾਂਦੇ ਹੈਗੇ ਆ।
ਹਾਂ, ਪੰਜ, ਹਾਂਜੀ। ਹਾਂਜੀ।
ਇਹ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ ਕੋਈ ਪੈਸਾ ਮਿਲਣ ਦੇ ਵਿੱਚ? ਜਾਂ ਕਈ ਪਿੰਡਾਂ ਵਿੱਚ ਨਾ ਇਹ ਸਮੱਸਿਆ ਆਈ ਆ, ਤੁਹਾਨੂੰ ਤਾਂ ਨਹੀਂ ਕੋਈ ਆਉਂਦੀ?
ਨਹੀਂ ਨਹੀਂ। ਨਹੀਂ ਨਹੀਂ, ਸਾਨੂੰ ਨਹੀਂ, ਸਾਡੇ ਟਾਈਮ ਸਿਰੇ ਪੈਸੇ ਆ ਜਾਂਦੇ ਆ।
ਟਾਈਮ ਸਿਰ ਪੈਸੇ ਮਿਲ ਜਾਂਦੇ ਹੈਗੇ ਆ, ਹਨਾ?
ਹਾਂ, ਕੋਈ ਇੱਦਾਂ ਨਹੀਂ, ਸਾਡੀ ਕੋਈ ਦਿਹਾੜੀ ਵੀ ਨਹੀਂ ਮਰੀ ਹੈਗੀ।
ਅੱਛਾ, ਦਿਹਾੜੀ ਵੀ ਨਹੀਂ ਮਰੀ ਹੈਗੀ। ਇਹ ਤੇ ਦਿਹਾੜੀ ਮਿਲਦੀ ਕੀ ਆ?
ਹਾਂ, ਕੋਈ ਨਹੀਂ। ਤੇ ਤਿੰਨ ਸੌ ਬਾਈ ਰੁਪਈਏ।
ਤਿੰਨ ਸੌ ਬਾਈ।
ਤਿੰਨ ਸੌ ਬਾਈ ਰੁਪਏ ਤੇ ਮਤਲਬ ਮਿਲ ਜਾਂਦੇ ਹੈਗੇ ਆ।
ਹਾਂਜੀ। ਹਾਂਜੀ।
ਕੋਈ ਜੇ ਸਮੱਸਿਆ ਹੈਗੀ ਤਾਂ ਦੱਸੋ, ਕੋਈ ਮੰਗ ਤਾਂ ਨਹੀਂ ਸਰਕਾਰ ਤੋਂ ਹੈਗੀ?
ਨਹੀਂ ਨਹੀਂ, ਕੋਈ ਸਮੱਸਿਆ ਨਹੀਂ। ਨਾ।
ਮੰਗ ਇਹੀ ਹੈ ਕਿ ਦਿਹਾੜੀ ਵਧਣੀ ਚਾਹੀਦੀ ਹੈ, ਜਿੰਨੇ
ਮ-
ਹਾਂ
ਮਤਲਬ ਹੁਣ ਤਿੰਨ ਸੌ ਬਾਈ ਨਾਲ ਬਣਦਾ ਸਰ ਕਿਆ ਆ।
ਜਿੱਦਾਂ ਵੀ ਡੇ- ਸੌ
ਹਾਂ, ਦਿਹਾੜੀ ਬਾਰੇ।
ਜਿੱਦਾਂ ਡੇਢ ਸੌ ਦਿਨ ਹੋਣਾ ਚਾਹੀਦਾ, ਜਿੱਦਾਂ ਡੇਢ ਸੌ, ਜਿੱਦਾਂ ਸੌ ਕੁ ਦਿਨ
ਸੌ ਦਿਨ ਆ, ਫਿਰ ਦੋ ਸੌ ਦਿਨ ਤੇ ਡੇਢ ਸੌ ਦਿਨ ਹੋਣਾ ਚਾਹੀਦਾ।
ਡੇਢ ਦੇ ਸੌ ਦਿਨ ਉੱਦਾਂ ਵੀ ਹੋਣੇ ਚਾਹੀਦੇ, ਸੌ
ਲਵਾਉਂਦੇ ਆ।
ਅੱਛਾ,
ਦਿਨ ਹੀ ਆ।
ਹਾਂ, ਡੇਢ,
ਤੇ ਮਤਲਬ ਪੈ ਪੈਸੇ ਥੋੜ੍ਹੇ ਵਧਣੇ ਚਾਹੀਦੇ ਹੁਣ ਦੇ ਸਮੇਂ ਵੀ
ਤੇ ਦਿਹਾੜੀ ਵੀ ਵਧ
ਹਾਂ, ਪੈਸੇ,
ਗੁਜ਼ਾ ਗੁਜ਼ਾਰਾ ਨਹੀਂ ਹੁੰਦਾ।
ਮਤਲਬ ਦਿਨ ਵੀ ਵਧਣੇ ਚਾਹੀਦੇ ਦਿਹਾੜੀ ਦੇ ਕੰਮ ਕਰਨ ਦੇ ਵੀ।
ਹਾਂ, ਵਧਣੀ ਚਾਹੀਦੀ ਹੈ।
ਕੰਮ ਕਰਨ ਦੇ ਦਿਨ ਮਤਲਬ ਕਿੱਦਾਂ ਪਹਿਲਾਂ ਕਿੰਨਾ?
ਡੇਢ ਸੌ ਦਿਨ ਹੋਣਾ ਚਾਹੀਦਾ ਹੈ।
ਡੇਢ, ਹੁਣ ਕਿੰਨੇ ਆ?
ਸੌ ਸੌ ਦਿਨ ਦਿੰਦੇ ਜੀ।
ਸੌ ਦਿਨ ਹੈ, ਸੌ ਤੋਂ ਵੀ ਘੱਟੇ ਲੱਗਦੇ ਆ।
ਤਾਂ ਫਿਰ ਇਹ ਸਾਲ ਦੇ ਵਿੱਚ ਹੁੰਦਾ?
ਹਾਂ,
ਸੌ ਦਿਨ ਲਵਾ ਕੇ
ਹਾਂਜੀ।
ਸਾਲ ਦਾ ਸੌ ਦਿਨ।
ਮੁੜ ਕੇ ਸਾਲ ਇੱਕ ਬੈਠੇ ਰਹੋ।
ਤਿੰਨ ਸੌ ਪੈਂਹਠ ਦਿਨ ਚ ਸੌ ਦਿਨ ਕੰਮ ਕਰੋ, ਬਾਕੀ ਦੇ ਤੁਸੀਂ ਦੋ ਸੌ ਪੈਂਹਠ ਦਿਨ ਬੈਠ ਕੇ ਖਾਓ, ਹਨਾ?
ਹਾਂਜੀ।
ਹਾਂਜੀ ਆ।
ਫਿਰ ਤਾਂ ਮਤਲਬ ਇਹੀ ਹੋ ਗਿਆ।
ਹਾਂਜੀ।
ਠੀਕ ਹੈ ਜੀ।
ਉਹੀ ਹੈ ਜੀ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।